ਛੱਡ ਕੇ ਆ।
ਪੁਰਾਣੀ ਤਾਰ, ਤਾਰ ਪੁਰਾਣੀ ਆ।
ਗਿਆ, ਸਾਹ ਗਿਆ।
ਤੇਰੀ।
ਕੀ ਗੱਲ ਵਾ?
ਅਸੀਂ ਜਾਣਾ ਘੁੰਮਣ ਫਿਰਨ, ਜਾਣ ਦੇ। ਦੁੱਧ ਪਾਈ ਆ ਮਾਮਾ। ਆ ਦੇ ਲੈ ਡੈਡੀ, ਦੇ ਲੈ।
ਪੱਖਾ ਲਾ ਗਿਆ ਓਏ।
ਆ ਦੇ ਲੈ।
ਜ਼ਿੰਦਗੀ 'ਚ ਪਹਿਲੀ ਵਾਰੀ ਆਪ ਕੰਮ ਕੀਤਾ, ਪੱਖਾ ਲਾ। ਓਏ, ਓ ਧਾਰ ਚੋਣਾ ਮੈਂ ਯਾਰ।
ਧਾਰ ਚੋਣਾ।
ਓ ਹੁਣ ਨਾ ਭਾਈ ਮੈਨੂੰ ਧਾਰ ਚੋ ਲੈਣ ਦੇ। ਓ ਯਾਰ ਮੈਨੂੰ ਧਾਰ ਚੋ ਲੈਣ ਦੇ ਨਾ। ਉਹ ਸਾਲਿਆ ਮੱਖ ਹੋ ਜਾਂਦੀ ਆ ਸ਼ਾਮ ਨੂੰ, ਧਾਰ ਚੋ ਲੈਣ ਦੇ। ਮੈਂ ਹੁਣ ਉੱਠ ਨਹੀਂ ਸਕਦਾ, ਤੁਹਾਨੂੰ ਹੱਥ ਪਾਣਾ ਯਾਰ।
ਹੁਣ ਲਾ, ਉੱਠੀ ਨਾ ਯਾਰ, ਧੋ ਦੇਵਾਂ। ਬਾਲਟੀ ਬੜੀ
ਓ ਮਨੀ, ਆ ਕਿਹੜੀ ਗੱਲ ਆ ਯਾਰ? ਆ ਕਿਹੜੀ? ਧੋ, ਧੋ।
ਧੋ ਦਿੰਦਾ ਯਾਰ।
ਘਰ ਦੀ ਮੱਝ ਆ। ਸਿਰ ਚ ਪਾ।
ਬਸ ਹੋ ਗਿਆ, ਹੋ ਗਿਆ।
ਓ ਮੈਂ ਹੁਣ ਜਾਨ ਦੇ ਦਵਾਂ ਭੈਣ ਚੋ।
ਜੇ ਕਿਸੇ ਨੇ ਦੇਖ ਲਿਆ ਤਾਂ ਦੁੱਧ ਵੀ ਲੈਣਾ ਕਿਸੇ ਨੇ।
ਕਹਿਣਾ ਸਾਲੇ ਕਰਦੇ
ਆ ਟੱਟੀ ਕਰਦੀ ਆ।
ਡਸਟ। ਓ ਮਾਈ ਗੌਡ।
ਹੱਥਾਂ 'ਚ ਮੁਸ਼ਕ ਆਊਗਾ ਹੱਥਾਂ 'ਚ।
ਯਾਰ ਮੈਂ ਭਲਕ ਨੂੰ ਵਿਆਹ ਕਰਾਉਣਾ ਯਾਰ, ਮੇਰੀ ਜਨਾਨੀ ਠੀਕ ਹੋਊਗੀ, ਮੈਨੂੰ ਆਪਣੇ ਵਿਆਹ ਦੀ ਟੈਨਸ਼ਨ ਆ ਸਾਰੀ। ਜਿੱਦਾਂ ਜਿੱਦਾਂ ਮੇਰੀ ਤਰੀਕ ਜਨਮ ਦਿਨ ਦੇ ਨੇੜੇ ਆਈ ਜਾਂਦੀ, ਮੇਰੀ ਉਮਰ ਹੋ ਜਾਣੀ, ਮੈਨੂੰ ਵਿਆਹ ਦੀ ਟੈਨਸ਼ਨ ਆ। ਆ ਸੀੜਿਆ ਐ ਐ ਕਰੀ ਨਾ। ਓਏ, ਉਹ ਸਾਲਿਆ ਆ ਦੇਦਾ ਪਿੱਛੇ।
ਇਹ ਪਿੱਛੇ ਮੈਂ ਉਧਰ। ਗੋਪੀ ਦੀ ਮੰਮੀ, ਧੀ ਰਾਣੀਏ ਹੈਗੀ ਆ ਘਰੇ?
ਕੌਣ ਤੁਸੀਂ? ਦੁਰ ਫਿੱਟੇ ਲਾਹਨਤ ਐ ਜਿਹਾਂ ਦੇ। ਆ ਗਈਆਂ ਲੋਰ ਕੁੱਤੀਆਂ ਫਿਰ ਕੇ? ਘੁੰਮ ਆਈਆਂ, ਸੈਰ ਸਪਾਟੇ ਕਰ ਆਈਆਂ।
ਜੇ ਨਾ ਅੱਜ ਤੂੰ ਸਾਡੀ ਮਾਂ ਨਾ ਹੁੰਦੀ, ਹਾਂ, ਸਾਨੂੰ ਅਸੀਂ ਚੇਂਜ ਕਰਾ ਲੈਣੀ ਸੀ। ਆਹ ਖੋਲੋ।
ਚੇਂਜ ਕਰਾ ਲੈਣੀ ਸੀ, ਆਪਣੀਆਂ ਨੇ ਕਰਾ ਲਿਆ ਚੇਂਜੂ।
ਆਉਣ ਤਾਂ ਸਹੀ, ਉਹਨਾਂ ਦਾ ਹੀ ਸਾਲਾ ਕਸੂਰ ਆ।
ਨਾ ਤੂੰ ਆਪਣੇ ਭਰਾ ਦਾ ਹੋਣ ਦਿੱਤਾ, ਨਾ ਤੂੰ ਸਾਡਾ ਹੋਣ ਦੇਣਾ।
ਤੁਸੀਂ ਕਰਾ ਲਾ, ਮੈਂ ਤੁਹਾਨੂੰ ਰੋਕਿਆ ਕਦੋਂ ਆ? ਕਦੋਂ ਰੋਕਿਆ?
ਉਹ ਤੇਰੇ ਮਿਸ ਰਿੰਗ ਕਿੱਥੇ ਆ?
ਅੰਦਰ ਆ।
ਓ ਯਾਰ, ਤੁਸੀਂ ਦੋਈ ਹਸਬੈਂਡ ਵਾਈਫ ਏਸੀ ਲਾ ਕੇ ਬੈਠੇ ਹੈਂ।
ਇਹ ਠੰਡ, ਗਰਮੀ ਕਿੰਨੀ ਆ?
ਗਰਮੀ ਤੁਹਾਨੂੰ ਹੀ ਲੱਗਦੀ ਕੱਲਿਆਂ ਨੂੰ, ਬਾਕੀ ਤਾਂ ਉੱਦੇ ਤੁਰੇ ਫਿਰਦੇ ਆ।
ਮੇਰੀ ਗੱਲ ਸੁਣ ਲੈ।
ਤੁਸੀਂ ਵੀ ਗੱਡੀ 'ਚ ਫਿਰਦੇ ਆਏ ਆ, ਤੁਸੀਂ।
ਇੱਕ ਮੇਰੀ ਗੱਲ ਸੁਣ ਲੈ।
ਹਾਂ ਹਾਂ, ਦੱਸ ਕੀ ਗੱਲ ਵਾ?
ਅਸੀਂ ਜਾਣਾ ਘੁੰਮਣ ਫਿਰਨ, ਜਾ ਲੈਂਦੇ।
ਜੁੱਤੀਆਂ ਨਾ ਖਾਇਓ, ਨਵੇਂ ਨਾ ਕੰਮ ਨੂੰ ਖੁਰ।
ਉਹ ਲਾਡੀ ਭਾਈ ਦੀ ਵਾਈਫ ਕਹਿੰਦੀ ਆ।
ਪਿੱਛੇ ਪਿੱਛੇ ਗੋਪੀ।
ਮਨੇ ਥੱਪੜ ਪੈਣਾ ਤੇਰੇ, ਉੱਠ ਖੜਾ। ਹਾਏ ਹਾਏ, ਗੰਦ ਖਾਨਾ।
ਮੰਮਾ ਦੇਖ, ਪੱਦ ਵੀ ਤੇਰੇ ਤੋਂ ਡਰਦਾ ਨਿਕਲਦਾ।
ਮੈਂ ਚਪੇੜਾਂ ਬਹੁਤ ਮਾਰਨੀਆਂ, ਮੈਂ ਦੱਸ।
ਪੱਦ ਵੀ ਡਰਦਾ ਡਰਦਾ ਨਿਕਲਦਾ।
ਉਹ ਲਾਡੀ ਭਾਈ ਦੀ ਵਾਈਫ ਕਹਿੰਦੀ ਤੂੰ ਜਾਨ ਸ਼ਿਮਲੇ ਸ਼ਿਮਲੇ ਘੁੰਮ ਕੇ ਆ, ਗਰਮੀ ਬਹੁਤ ਇੱਥੇ।
ਦੇਖ ਉਹਦੀ ਘਰ ਵਾਲੀ ਕਿੰਨੀ ਚੰਗੀ ਆ, ਕਿੰਨਾ ਪਿਆਰ ਆ ਉਹਨਾਂ ਚ।
ਫੇਰ ਅਸੀਂ ਕਦੇ
ਦੇਖ ਲੈ, ਵੀਡੀਓ ਕਾਲ ਤੋਂ ਬਿਨਾਂ ਰੋਟੀ ਨਹੀਂ ਖਾਂਦੇ।
ਸਾਰੀ ਦਿਹਾੜੀ ਮੂੰਹ 'ਚ ਬੁਰਕੀਆਂ ਪਾਉਂਦੇ ਨਹੀਂ ਕੁੜੇ ਉਹ ਇੱਕ ਦੂਜੇ ਦੇ ਨਾਲ।
ਵੀਡੀਓ ਕਾਲ ਤੇ ਕੁੜੇ ਨਹੀਂ, ਉਹ ਬਾਹਰ ਬੈਠੀ ਹੈ ਇੰਡੀਆ, ਫੇਰ ਵੀ ਇੰਨਾ ਪਿਆਰ।
ਲੈ ਹਾਂ, ਉਹ ਮੂੰਹ 'ਚ ਤੋੜ ਕੇ ਉਹ ਕਹੇ ਬਈ ਮੈਨੂੰ ਤਾਂ ਏਦਾਂ ਲੱਗਾ, ਕਹਿੰਦੀ ਜਾਨ ਦਹੀਂ ਨਾਲ ਲਾਓ, ਮੈਨੂੰ ਤਾਂ ਏਦਾਂ ਹਾਸਾ ਆਇਆ ਨਾ।
ਉਹਦਾ ਸਾਹ ਨਹੀਂ ਲੈਂਦਾ। ਮੈਨੂੰ ਕਹਿੰਦਾ ਮਨੀ 7 ਵਜੇ ਤੋਂ ਪਹਿਲਾਂ ਘਰ ਜਾਣਾ, ਤੇਰੀ ਭਾਬੀ ਦਾ ਫੋਨ ਆਉਣ ਵਾਲਾ।
ਹਾਂ।
ਇੰਨਾ ਪਿਆਰ ਸਾਲਾ।
ਜਿੱਦਣ ਤੁਸੀਂ ਹੈ ਨਾ ਵਿਆਹ ਕਰਾਉਂਗੇ, ਪਰ ਤੁਸੀਂ ਵੀ ਆਈ ਕੁਛ ਬੇ ਮਸ਼ੀਨ ਚ ਕਦੇ ਵੜਦਾ ਆ?
ਮੈਂ ਕਹਿੰਦਾ ਨਹਾ ਲਵਾਂ।
ਤੂੰ ਥੱਪੜ ਪੈਣਾ ਬੁੱਥੀ ਦੇ।
ਨਹੀਂ ਯਾਰ ਅੰਮਾ, ਮੇਰੀ ਗੱਲ ਸੁਣ।
ਧੋਤੇ ਆ ਕੱਪੜੇ, ਕੱਢਣੇ ਆ ਪਾਣੀ।
ਵੈਸੇ ਵੀ ਧੋਣਾ ਹੀ ਆ ਆਪਣੇ ਆਪ ਨੂੰ।
ਉਹ ਜਾ।
ਉਹ ਗੱਲ ਤਾਂ ਸੁਣ ਲੈ, ਹੋਰ ਸੁਣ ਲੈ ਚੁਗਲੀਆਂ ਬਾਰਾਂ ਲਾਡੀ ਦੀਆਂ। ਲੈ,
ਲੈ ਬਾਹਰੋਂ ਨੂੰ ਵਿਚਾਰੇ ਨੂੰ ਕਹੀ ਜਾਂਦੇ ਆ।
ਉਹ ਕਹੀ ਜਾਂਦੇ ਨਹੀਂ, ਉਹ ਤਾਂ ਮੈਂ ਹੈਰਾਨ ਰਹਿ ਗਿਆ।
ਚਲੋ ਠੀਕ ਹੈ, ਮੇਰੀ ਗੱਲ ਸੁਣ, ਨਹੀਂ ਕਹਿੰਦੇ ਵਿਚਾਰੇ ਨੂੰ, ਠੀਕ ਹੈ, ਬਹੁਤ ਠੀਕ ਹੈ। ਧੀ ਰਾਣੀ ਜਾ ਰਹੀ ਹੈ, ਘੁੰਮ ਆਈਏ।
ਨਹੀਂ ਮਨੀ, ਇਹ ਕੰਮ ਮੈਂ ਗਲਤ ਆ, ਮੈਂ
ਉਹ ਗਰਮੀ ਆ, ਲਾਡੀ ਚੱਕਰ ਖਾ ਕੇ ਡਿੱਗ ਪਿਆ।
ਮੈਂ ਵੀ ਇੱਕ ਗੱਲ ਸੋਚਦਾ ਸੀ, ਚਲੋ ਠੀਕ ਹੈ, ਨਹੀਂ ਜਾਂਦੇ। ਮੈਂ ਕਿਹਾ ਚੱਲ ਮੰਮੀ ਦੀ ਟਿਕਟ ਕਰਾ ਦਵਾਂ, ਹੁਣ ਗਰਮੀ ਬਹੁਤ ਹੈ, ਘੁੰਮਣਾ ਹਨਾ। ਆਪਣੀ ਬਾਤ ਸਾਰੇ ਪਾਸੇ ਸਾਡੀ ਬਾਤ ਹੋਣੀ ਹੈ ਨਾ।
ਉਹ ਨਹੀਂ ਅੰਮਾ, ਮੇਰੀ ਗੱਲ ਸੁਣ ਯਾਰ, ਸਾਨੂੰ ਪਤਾ ਕਿੱਦਾਂ ਚੱਕਿਆ, ਠੰਡੀਆਂ ਪੱਟੀਆਂ ਰੱਖ ਰੱਖ ਕੇ ਉਹਦੇ ਮੱਥੇ ਤੇ। ਸਾਨੂੰ ਪਤਾ ਡਿਪਰੈਸ਼ਨ 'ਚ ਵੀ ਜਾ ਸਕਦਾ ਇਦਾਂ ਦੀ ਗਰਮੀ ਦੇ ਵਿੱਚ ਬੰਦਾ।
ਇੱਕ ਦਿਨ ਡਿੱਗ ਪਿਆ ਨਾ।
ਹਾਂ।
ਤਾਂ ਜੇ ਦੋ ਦਿਨ ਤੁਸੀਂ ਉੱਧਰ ਜਾਣਗੇ ਤਾਂ ਮੁੜ ਕੇ ਗਰਮੀ 'ਚ ਹੀ ਆਉਣਾ।
ਓਏ 4 ਦਿਨ, 4 5 ਦਿਨ।
ਹਾਂ, ਦੋ ਦਿਨ ਗਰਮੀ ਹੋ ਜਾਣੀ।
ਉਹ 5-6 ਦਿਨ ਲਾਵਾਂਗੇ, ਇਹ ਤਾਂ ਤੁਹਾਡੇ ਸਿਰ ਤੇ ਆ।
ਹਾਂ, ਪਾਣੀ ਕਰਛੀ ਮੂੰਹ ਤੇ।
ਦੇ ਪਨੀਰੀ ਬੀਜਤੀ, ਪਨੀਰੀ ਬੀਜਤੀ, ਖੱਟੇ ਬਹਾਈਏ, ਬਾਹ ਬਹਾਈਏ ਦਾ ਹਾਲੇ ਟਾਈਮ।
ਗੋਪੀ, ਤੂੰ ਐਵੇਂ ਨਾ ਤਿਆਰ ਹੋਇਆ ਕਰ ਕਿਤੇ ਪਾਸੇ ਜਾਂਦਾ, ਤੇਰਾ ਕੰਮ ਹੀ ਇਹ ਹੈ ਤੇ ਹੋਰ ਕੀ ਕੰਮ ਕਰਨਾ ਕੁੱਤੇ ਦੇ ਹੱਡ ਨੇ। ਚਲੋ ਪਰੇ ਹੋ ਤੂੰ ਵੀ।
ਐ ਡੈਡੀ ਤੇ ਦੇਖ ਲਈ।
ਯਾਰ ਅੰਮਾ।
ਐਵੇਂ ਕਰਦੇ ਕੀ ਆ ਲੱਛਣ?
ਬੁੜਾ ਤਾਂ ਥੱਲੇ ਲਾਇਆ ਲਾਇਆ, ਨਿਆਣੇ ਵੀ ਲਾ ਕੇ ਰੱਖੇ ਆ ਨਾਲ।
ਕਰ ਲੈ ਕੰਮ ਕਰ। ਐਵੇਂ ਹੋਰ ਇਹ ਨਵੇਂ ਹੁਨਰ ਕੱਢ ਕੇ ਆ ਗਿਆ ਇੱਥੇ। ਕੰਮ ਨਾ ਕੋਈ ਕਰਨਾ।
ਡੈਡੀ ਪੱਠੇ ਪੁੱਠੇ ਪਾ ਦੂੰਗਾ।
ਨਹੀਂ ਪਾਣੇ ਪੱਠੇ ਪੁੱਠੇ।
ਵਾਹਿਗੁਰੂ।
ਓਏ ਇਹੀ ਯਾਰ ਸਿਖਾਉਂਦੀ ਆ ਉਹਨੂੰ, ਇਹੀ ਸਿਖਾਉਂਦੀ, ਮਗਰ ਸਾਡੇ ਬਾਰੇ ਪੰਪ ਦਿੰਦੇ ਆ।
ਹੈ?
ਕੀ ਕੀ?
ਬੁਖਾਰ ਇਹਨੂੰ ਕਿੰਨੇ ਦਿਨ ਉਲਟੀਆਂ ਟੱਟੀਆਂ ਇਹਨੂੰ
ਤਈਆ ਚੜ ਗਿਆ ਤੇ ਧਾਗਾ ਬਣਾ ਟਾਈਫਾਇਡ ਦਾ, ਮੈਨੂੰ ਲੱਗਦਾ ਉਹ ਨਾ ਹੋਵੇ। ਹੈਂ?
ਯਾਰ ਡੈਡੀ, ਮੇਰੀ ਗੱਲ ਸੁਣ।
ਬੇਟਾ, ਮੇਰੀ ਇੱਕ ਗੱਲ ਸੁਣ ਲੈ, ਜੇ ਤੈਂ ਮੰਨਣਾ ਇਹ ਕੁੱਤੇ ਕੁੱਤਿਆਂ ਨੂੰ ਫਿਰਨ ਜਾਣ ਨੂੰ ਸੋਚਦੇ ਆ। ਤੈਨੂੰ ਮੈਂ ਇੱਕ ਗੱਲ ਦੱਸ ਦਿੰਦੀ ਆ, ਮੈਂ ਗਰਮੀ ਦੇ ਵਿੱਚ ਪੱਠੇ ਨਹੀਂ ਬਣੇ, ਨਾ ਮੈਂ ਉੱਧਰ ਜਾਣਾ। ਮੈਂ ਤੈਨੂੰ ਹੁਣ ਦਾ ਤਾਂ ਸਿੱਧੀ ਗੱਲ ਆ ਮੇਰੇ ਕੋਲ।
ਉਹ ਡੈਡੀ, ਸ਼ਿਮਲੇ ਜਾਣਾ ਸ਼ਿਮਲੇ ਘੁੰਮ ਕੇ ਆ ਜਾਣਾ।
ਆਹੋ, ਇਹਨਾਂ ਨੂੰ ਜਵਾਬ ਦੇ ਦੇ ਤੂੰ ਟੈਕ ਆਪਣਾ।
ਡੈਡੀ ਆਪ ਹੀ ਤਾਂ ਗਏ ਹੀ ਆ ਆਪਣੇ ਟਾਈਮਾਂ 'ਚ ਮੰਮੀ ਲੈ ਕੇ।
ਆ
ਕਿਤੇ ਨਹੀਂ ਗਏ ਆ।
ਮੈਂ ਦੇਖਿਆ
ਕਿਉਂ ਤੂੰ ਜਾਂਦੀ ਨਹੀਂ ਸੀ?
ਹਾਂ
ਤੂੰ ਤਾਂ ਸਕੂਟਰ ਮੋਰੇ ਲੈ ਕੇ ਐਦਾਂ ਚਲੋ ਜੀ, ਮਿੰਟ ਕੁ ਬਾਅਦ ਚਲੋ ਜੀ।
ਇੰਨੀ ਕੁ
ਨਾ
ਲੈ ਕੀ ਉਹ ਬੀਬੀ ਆ ਨਿਕਲ ਗਿਆ ਸੀ।
ਨਾ
ਮੈਂ ਭਾਪੇ ਨੂੰ ਵੀ ਕਹਿੰਦੇ ਉਹਨਾਂ ਨੂੰ ਸੰਗੇ ਹੈ ਨਹੀਂ, ਰੋਂਦੇ ਹੀ ਰੋਜ਼ ਹੀ ਤੁਰੇ ਰਹਿੰਦੇ।
ਨਾ ਆ ਵੇਖ ਲਾ ਕੀ ਲੱਛਣ ਕਰਦੇ ਆ।
ਲੱਛਣ ਕੀ ਤੇਰੇ ਲੈ, ਤੂੰ ਗੱਲਾਂ ਕਰਦੀ ਆ, ਲੁਧਿਆਣੇ ਦਾ ਸਿਨੇਮਾ ਨਹੀਂ ਛੱਡਿਆ ਸਾਡੇ ਬੁੜੇ ਨਾਲ ਘੁੰਮ ਘੁੰਮ ਕੇ।
ਤੇ ਫੇਰ ਆ ਤੁਸੀਂ ਵਿਆਹ ਕਰਾ ਲਾ, ਤੁਸੀਂ ਵੀ ਦੇਖ ਆਇਓ।
ਆਉਂਦੀ ਪਿਕਚਰ ਅੱਜ ਲੈ ਜੀ ਜਾਣਾ ਐਦਾਂ ਲੱਗੀ। ਵਿਆਹ ਸਾਲਾ ਸਾਡੇ ਕਰਮਾਂ 'ਚ ਵਿਆਹ ਹੀ
ਤੁਹਾਡੇ ਕਰਮਾਂ 'ਚ ਲੀਕ ਹੀ ਹੈ ਨਹੀਂ ਸਾਡੇ ਹੱਥਾਂ ਦੇ ਉੱਤੇ ਕਾ ਵਿਆਹ
ਯਾਰ, ਵਿਆਹ ਦੇ ਤੁਸੀਂ ਕਿੱਦੇ ਆ?
ਲੀਕ ਲਿਆਓ ਪੈਨ ਹੁਣੇ ਬਣਾ ਲੈਂਦੇ ਆ, ਲੀਕ ਦੀ ਕਿਹੜੀ ਗੱਲ ਆ।
ਤੁਹਾਡੇ ਰੱਬ ਨੇ ਪਤਾ ਨਹੀਂ ਕਿੱਥੇ ਤੁਹਾਡੇ ਸੰਜੋਗ ਲਿਖਿਓ ਆ ਬਹਿ ਕੇ।
ਨਸੀਬ ਸਾਡੇ ਲਿਖੇ ਰੱਬ ਨੇ ਨਟਰਾਜ ਦੀ ਪੈਨਸਲ ਨਾਲ। ਨਟਰਾਜ ਦੀ ਵੀ ਨਹੀਂ ਲਈ ਹੋਣੀ। ਉਹ ਦੇਖਿਆ ਪਾਉ ਫਿਸਲਾ ਤੋਂ ਭੈਣ ਜੋ ਆਗ ਫਿਸਲੀ, ਪਾਉ ਫਿਸਲਾ। ਲੈ ਫੜ ਬੱਲੇ। ਪਾਪਾ ਵੀ ਕੋ ਕਹਿੰਦਾ ਨਹੀਂ, ਉੱਥੇ ਬੈਠਾ ਚੁੱਪ ਚਪੀਤਾ। ਆਹ ਤੇ ਸੱਟ ਬਾਂਹ ਵੀ ਲੱਗ ਜਾਂਦੀ ਹੁੰਦੀ ਆ। ਇੱਕ ਤਾਂ ਮੈਂ ਜੁਗਾੜ ਬਹੁਤ ਤਕੜਾ ਕੀਤਾ ਆ, ਜਿੱਦਾਂ ਸਾਲਾ ਕੋਈ ਤਾਰ ਚੋਰੀ ਕਰਕੇ ਲੈ ਚੱਲਾ। ਉਹ ਕਿੱਥੇ ਚੱਲਾ ਤੂੰ ਯਾਰ?
ਉੱਧਰ ਗੱਟ ਬੰਨੀ
ਮੈਂ ਪੌੜੀ ਛੱਡੀ ਜਾਂਦਾ ਇਹ।
ਚੱਲ ਆ ਜਾ, ਆ ਕਿਤੇ ਨਿਕਲ।
ਇੱਥੇ ਮੈਂ ਕੀ ਕੀਤਾ? ਉਹ ਇਹ ਸਾਲਾ ਟਾਹਣਾ ਵੱਧ ਗਿਆ ਇੰਨੇ ਸਾਲਾਂ 'ਚ ਹੀ। ਡੈਡੀ ਦਾਤ ਦੇ ਤੇਰੇ ਸਾਲਿਆਂ ਵਾਲਾ।
ਮੈਂ ਦਾਤ ਨਹੀਂ ਚਾਹੀਦਾ ਡੈਡੀ, ਇੱਧਰੋਂ ਤਾਰ ਖਿੱਚ।
ਹੈਂ
ਤਾਰ ਨੇ ਉਹ ਵਿੱਚ ਫਸੀ ਹੋਈ।
ਦਾਤ ਦੇ ਕਿਤੇ ਮੇਰੇ ਹਨਾ, ਬਹੁਤ ਚਿਰ ਦਾ ਮੈਂ ਪਥਾ ਆ।
ਚੱਲ
ਦੇ ਉਹ ਆ ਦੇਤਾ ਗਾਡਰੀ ਤੇ ਆ।
ਆ ਗਾਡਰੀ ਤੇ। ਹਾਂ ਇੱਧਰੋਂ ਖਿੱਚ, ਫੜ ਲੈ ਯਾਰ।
ਉਹ ਯਾਰ ਫੜਨੀ ਥੋੜੀ, ਤੂੰ ਚਲੀ ਯਾਰ, ਜੋ ਮੈਂ ਕਹਿੰਦਾ ਉਹ ਕਰ।
ਮੈਂ ਜਾ ਕੇ
ਤੂੰ ਨਿਆਣਿਆਂ ਮਗਰ ਕਾਹਦੇ ਲੱਗਦਾ?
ਉੱਧਰੋਂ ਤਾਰ ਦੇਖਣ ਚੱਲ ਗਿਆ ਗੋਪੀ, ਤਾਰ ਤਾਂ ਕੱਢੀ।
ਉਹ ਰੁਕ ਜਾ ਯਾਰ ਡੈਡੀ, ਰੁਕ ਜਾ ਯਾਰ। ਨਿਆਣਿਆਂ ਕੀ ਕੀਤਾ ਓਏ?
ਐਵੇਂ ਇਹਦਾ ਦਿਮਾਗ ਤਾਰ ਤੋੜ ਕੇ ਰੱਖ ਦੇਣੀ ਤੂੰ। ਉਹ ਡਾਣੇ 'ਚ ਵਾਪਸ ਜਿਓ।
ਚਪੇੜ ਮਾਰੇ ਦੇ ਭੈਣ ਜੋ ਇੱਕ ਟਾਈਮ ਤੇ।
ਉਹ ਮੈਂ ਤਾਂ ਕੋਈ ਕੀਤਾ ਵੀ ਨਹੀਂ ਹੈਗਾ, ਐਵੇਂ ਮੈਨੂੰ ਖਿੱਚੀ ਜਾਂਦਾ ਆ।
ਮਾਂ ਨੇ ਚਮਲਾਇਆ, ਹੋਰ ਨੀ ਕੋਈ ਗੱਲ, ਭੂਹੇ ਚੜਾਇਆ ਪਿਆ। ਲਿਆ ਓਏ ਛੋਟਾ ਪੇਚਕਸ ਦੋ,
ਹਾਂਜੀ ਅਵਤਾਰ ਸਿੰਘ,
ਛੋਟਾ ਉਹਦਾ ਆਇਆ ਹੀ ਆ, ਕਰ ਦਿੱਤਾ ਮੈਂ।
ਵਧੀਆ ਜੀ,
ਕੈਂਚੀ ਦੇ ਦੇ।
ਠੀਕ ਠਾਕ, ਤੁਸੀਂ ਦੱਸੋ
ਮੈਂ ਇੱਥੇ ਸਬਜ਼ੀਆਂ ਕੱਟਣ ਚੜਿਆ ਆ, ਕਹਿੰਦਾ ਕਰ ਤਾਂ ਦੇਵਾਂ।
ਕੀ ਹੋ ਗਿਆ?
ਯਾਰ ਡੈਡੀ ਕੀ ਯਾਰ ਜ਼ਿੰਦਗੀ ਦੇ ਵਿੱਚ ਯਾਰ ਤੁਸੀਂ ਕਦੀ ਕੁਛ ਕੀਤਾ?
ਚੱਲ ਕੋਈ ਗੱਲ ਨਹੀਂ, ਜਾਣਾ ਉੱਥੇ ਜਾਣਾ।
ਹੁਣ ਉੱਥੋਂ ਕਿੱਦਾਂ ਚੱਕਾਂ ਯਾਰ?
ਉਹ ਯਾਰ ਉਹ ਕਬੂਤਰੀ ਉੱਥੇ ਹੀ ਆ ਘੁੰਮਦੀ,
ਉਹ ਯਾਰ ਕੀ ਆ ਯਾਰ, ਕਬੂਤਰ ਕਬੂਤਰੀਆਂ 'ਚ ਫਸਿਆ ਕੋਈ। ਦੇ ਡੰਡਾ ਦੇ ਸੈਂਡੀ ਕੋ ਡੰਡਾ। Sandy please come here, your ਡੰਡਾ।
ਸੈਲਰ ਤੇ ਬਹਿਣ ਲੱਗ ਪਈ ਉੱਥੇ ਕਿਤੇ, ਕੋਈ ਸੈਲਰ ਜਿਹਾ ਉੱਥੇ ਬਹਿੰਦੀ ਆ।
ਡੈਡੀ ਵੀ ਮੈਂ ਦੇਖਿਆ ਨਾ ਜਿਮ 'ਚ ਜੋ ਵੀ ਕੰਮ ਆ ਜਿਹੜੇ ਤੁਸੀਂ ਧੁਰ ਚਾੜੇ ਹੋ ਆ।
ਕਿੱਥੇ ਚੱਲ ਗਈ?
ਉਹ ਸਾਲੀ ਚਾਬੀ ਵੀ ਰਹਿ ਗਈ ਸੀ ਉੱਪਰ ਹੀ ਓਏ, ਮੈਂ ਚਾਬੀ ਲੱਭੀ।
ਸਾਰੇ ਠੀਕ ਆ।
ਡੈਡੀ, ਤੂੰ ਕਿੱਥੇ ਚੱਲਾ? ਤੇਰੇ ਤੇ ਯਕੀਨ ਆ ਮੈਨੂੰ, ਇਹਦੇ ਤੇ ਯਕੀਨ ਨਹੀਂ ਹੈਗਾ।
ਕਣਕ ਵੀ
ਉਹ ਆਹ ਤੁਸੀਂ ਤਾਂ ਮੈਨੂੰ ਏਦਾਂ ਚੜ੍ਹਾਤਾ ਜਿੱਦਾਂ ਮੈਂ ਸਪਾਈਡਰਮੈਨ ਦੇ ਖਾਨਦਾਨ ਚੋਂ ਹੁੰਦਾ। ਸੈਂਡੀ ਦੇ ਖਾਨਦਾਨ ਚੋਂ ਆ, ਸਪਾਈਡਰਮੈਨ ਦੇ ਥੋੜੀ ਆ। ਫੇ ਚੱਲ ਆ ਇੱਧਰ, ਮੇਰਾ ਪੁੱਤ ਸੋਹਣਾ ਹੀ ਆ। ਓਏ ਮੈਨੂੰ ਤਾਂ ਏਦਾਂ ਲਾ ਲਾਂਦੇ ਆ ਜਿੱਦਾਂ ਮੇਰਾ ਪਾਪਾ ਪਹਿਲੀਆਂ 'ਚ ਕਿਤੇ ਜੈ ਉਹ ਦੂਜਾ ਕੀ ਉਹਦਾ ਨਾਂ ਆ, ਬਿਜਲੀ ਮਹਿਕਮੇ 'ਚ ਲੱਗਾ ਹੁੰਦਾ।
ਪੁੱਛ ਲੈਂਦਾ ਮੈਂ ਇੱਕ ਵਾਰੀ, ਪੁੱਛ ਕੇ ਦੱਸ ਦਿੰਦਾ।
ਤੇ ਸਾਡੇ ਟੱਬਰ 'ਚ ਕਿਸੇ ਨੇ ਕੁੰਡੀ ਨਹੀਂ ਲਾ ਕੇ ਦੇਖੀ। ਓਏ ਆ ਪਲਾਸ ਇਹ ਦੇ ਕਿਹੜੀਆਂ ਯਾਰ ਆਹ ਗੱਲਾਂ ਆ ਯਾਰ, ਆਹ ਕਿਹੜੀ ਗੱਲ ਆ?
ਕੋਈ ਨਹੀਂ, ਪੁੱਛ ਲੈਂਦਾ।
ਵੱਢ ਦੇ ਪਲਾਸ ਨਾਲ।
ਲੈ ਆ ਇੱਥੋਂ ਪਤਾ ਲੱਗਦਾ ਤੁਸੀਂ ਮੋਟਰਾਂ ਦੀਆਂ ਤਾਰਾਂ ਵੱਢੀਆਂ ਹਨਾ।
ਸ਼ਾਮ ਤੇ।
ਲੈ ਆ ਚੱਕ ਹੁਣ ਖਿੱਚ ਓਏ।
ਦੋ ਹੀ ਖਿੱਚ ਇਕੱਠੀਆਂ।
ਰਾਹ ਕੇ ਖਿੱਚੀ ਨਾ। ਚੱਕ ਓਏ। ਲੈ, ਇੰਨਾ ਹੀ ਕੰਮ ਆ। ਕਿਉਂ ਸੈਂਡੀ? ਆ ਤੇਰਾ ਪੋਜ਼ ਬੈਠਣ ਦਾ ਜਾਨ। ਇਹਨਾਂ ਤੇ ਕੁੜੀਆਂ ਮਰਦੀਆਂ ਈ। ਲੈ, ਨਾਲੇ ਚੇਂਜ ਕਰ ਲਿਆ। ਸਮਾਈਲ ਦੇਖ, ਤੇਰੇ ਤੇ ਮੇਰੀ ਸਮਾਈਲ ਗਈ ਆ, ਹੋਰ ਨਹੀਂ ਕੋਈ ਗੱਲ। ਡੈਡੀ ਦੇਖ, ਫੜ ਕੇ ਰੱਖੀਂ। ਆ ਭਲਕ ਨੂੰ ਮੇਰਾ ਵਿਆਹ ਵੀ ਹੋਣਾ ਆ, ਲਾਵਾਂ ਵੀ ਲੈਣੀਆਂ ਆ, ਠੀਕ ਨਹੀਂ? ਉਹ ਸਦਾਈਆ, ਇਹ ਸਾਲਿਆ ਉਹ ਕ੍ਰੈਕ ਆ ਡੈਡੀ, ਇਹ ਸਾਰੀ ਤਾਰ।
ਡੈਡੀ, ਤਾਰ ਕ੍ਰੈਕ ਆ।
ਮੰਨ ਜਾ।
ਪੁਰਾਣੀ ਤਾਰ ਪੁਰਾਣੀ ਹੁੰਦੀ।
ਮੈਂ ਇਹਨੂੰ ਅੱਗੇ ਇਹਨੂੰ ਕਹਿੰਦਾ ਵੀ ਤੇਰਾ ਸਾਲਾ ਵੀ ਕ੍ਰੈਕ ਆ, ਉਦੋਂ ਵੀ ਨਹੀਂ ਮੰਨਿਆ ਇਹ। ਮੈਂ ਤੈਨੂੰ ਕਿਹਾ ਤੇਰਾ ਸਾਲਾ ਵੀ ਕ੍ਰੈਕ ਆ, ਤੂੰ ਮੰਨਿਆ ਹੁਣ ਤਾਰ ਦੇ ਚੱਕਰ 'ਚ ਤੂੰ ਆਪਣਾ ਉਹੀ ਕੰਮ।
ਪੁਰਾਣੀ ਆ ਡੈਡੀ, ਤਾਰ ਪੁਰਾਣੀ ਆ, ਕਿਉਂ ਨਹੀਂ ਮੰਨਦਾ? ਯਾਰ ਪੁਰਾਣੀ ਤਾਰ ਆ ਯਾਰ, ਮੈਂ ਕਹੀ ਜਾਂਦਾ ਪੁਰਾਣੀ ਤਾਰ ਆ। ਤੁਸੀਂ ਕਿਉਂ ਨਹੀਂ ਮੰਨਦੇ? ਪੁਰਾਣੀ ਤਾਰ, ਪੁਰਾਣੀ ਤਾਰ, ਤਾਰ ਪੁਰਾਣੀ ਆ। ਤੈਨੂੰ ਪਤਾ ਹੀ ਲੱਗਦਾ ਤਾਰ ਪੁਰਾਣੀ, ਸ਼ਾਰਟ ਆ ਜੂ।
ਆ ਕੀ ਸੀ? ਅਮਨ।
ਪੁਰਾਣੀ ਤਾਰ ਆ। ਇੱਕ ਮਿੰਟ, ਫੋਨ ਕੱਢ ਲਓ।
ਲੈ, ਵਿੱਕੀ ਗਿਆ ਭਾਵੇਂ।
ਆ ਮੇਰਾ ਫੋਨ ਹੈ ਜੇਬ 'ਚ।
ਭਾਵੇਂ ਵਿੱਕੀ ਲੈ ਵਿੱਕੀ ਲੈ ਆਈਂ ਭਾਵੇਂ।
ਜੇਬ 'ਚ ਫੋਨ ਹੈ। ਜੇਬ 'ਚ ਫੋਨ ਹੈ।
ਹਾਂ, ਵਿੱਕੀ ਲੈ ਆਈਂ।
ਜੇਬ 'ਚ ਫੋਨ ਹੈ ਮੇਰਾ, ਟੁੱਟ ਜਾਣਾ।
ਓਏ ਧਾਰ, ਧਾਰ ਕਿਹਨੇ ਚੋਰੀ ਡੈਡੀ? ਆ ਦੇਖ ਲੈ। ਲੈ, ਆ ਸਾਹ ਮੁੜ ਗਿਆ, ਲੈ, ਆ ਗਿਆ, ਆ ਲੈ ਗਿਆ, ਸਾਹ ਗਿਆ। ਤੇ
ਤੇਰੀ ਭੈਣ।
ਓਏ, ਚਾਹ ਨਹੀਂ ਪੀਆ ਕਰਨੀ, ਸਾਹ ਚੜ੍ਹਦਾ ਯਾਰ ਅੰਮਾ। ਆਕਾਸ਼ ਫੜੀ। ਹੁਣ ਹੀ ਗਿਆ। ਤੈਨੂੰ ਤੇਰੀ ਸਾਲੀ ਦੀ ਸੌਂਹ, ਤੈਨੂੰ ਤੇਰੇ ਸਾਲੇ ਦੀ ਸੌਂਹ, ਜਿੰਨੇ ਨਾਲ ਪੰਗਾ ਲਿਆ, ਬਾਬਾ ਉਹਨੂੰ ਤਰੱਕੀਆਂ ਦਊਗਾ, ਛੱਡ।
ਛੱਡ ਕੇ ਆ।
ਓ ਯਾਰ ਨਿਆਣਾ ਡੈਡੀ, ਐਂ ਕਿਤੇ ਲੱਗ ਗਈ।
ਚੱਲ ਉਹਨੂੰ ਮਰੋੜੀ ਦੇ।
ਮਰੋੜੀ ਹੁਣ ਇਹਨੂੰ ਦੇ, ਆਹ ਦੇ। ਮੈਂ ਤਾਂ ਤਾਂ ਨਹੀਂ ਕੁਛ ਕਿਹਾ, ਛੋਟਾ, ਚੱਲ ਹੋ।
ਚੱਲ ਤੂੰ ਜ਼ਿਆਦਾ ਤੇ
ਤੈਨੂੰ ਪਤਾ ਹੀ ਆ ਮੇਰੇ ਗੁੱਸੇ ਦਾ। ਐਂ ਕਿਤੇ ਮਾਰ ਸਕਦਾ ਹੀ ਹੈ ਨਾ।
ਉਹ ਕਾਟੀ ਉੱਪਰ।
ਨਿਆਣਾ ਮੈਂ ਕਿਹਾ, ਠੀਕ ਕਿੱਥੇ? ਆ ਜਾ, ਆ ਜਾ ਪੁੱਤ, ਨਿਆਣਾ ਕਰਕੇ ਛੱਡਤਾ। ਸੱਟ ਲੱਗ ਗਈ, ਸਾਲਾ ਮੈਨੂੰ ਹੀ ਕਰਨਾ ਪੈਣਾ ਤੇਰੇ ਹਿੱਸੇ ਦਾ ਵੀ ਕੰਮ ਜੇ ਕਿਤੇ। ਹਾਂ, ਹਾਂ ਪਿਆ।
ਉਹ ਪਾਨਾ ਛੱਡਦੇ ਰਹਿ ਗਏ।
ਹੁਣ ਸਾਲਾ ਪਾਨਾ ਰਹਿ ਗਿਆ। ਕਿਤੇ ਨਹੀਂ ਭੈਣ ਚੋਦ ਹੀ ਇੱਥੇ।
ਚੱਲ ਕੱਲ੍ਹ ਨੂੰ ਚੜ੍ਹਨਾ ਹੀ ਆ, ਦੂਜਾ ਪੱਖਾ ਟੰਗਣ ਡਏ।
ਤਾ ਥਾ।
हुआ है तुझे जो मुझे भी इस बार हुआ, तो क्यों ना मैं क्या मुझे भी प्यार हुआ
तेरा, होने लगा हूँ, होने लगा हूँ, से मिला हूँ।
जब तेरा होने लगा
ਆਇਆ।
होने लगा हूँ, सबसे मिला।
Perfect, perfect.
ਛੱਡ ਪਰਾਂ ਮੇਰਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ। ਕਿਉਂ ਲਾਡੀ ਭਾਜੀ?
ਸਹੀ ਗੱਲ।
ਲਓ ਜੀ, ਮਹਾਰਾਜ ਦੇ ਆਏ ਆ ਮੁੰਡੇ ਤੁਰ ਕੇ। ਜੋਰਡਨ ਸੰਧੂ ਵੀ ਸਾਡੇ ਨਾਲ ਆ। ਜੋਰਡਨ ਸੰਧੂ ਜੀ।
ਤੈਨੂੰ ਕਿਹਾ ਤਾਂ ਸੀ ਆਇਆ ਕਰ, ਪੂਰੀ ਸ਼ਾਂਤੀ ਮਿਲਦੀ ਆ।
ਨਹੀਂ, ਆਇਆ ਕਰਨਾ, ਹੁਣ ਮੈਂ ਸ਼ੁਰੂ ਕਰ ਦੇਣਾ।
ਮਾਈਂਡ ਰਿਲੈਕਸ ਹੋ।
ਤੁਸੀਂ ਆਇਆ ਕਰਨਾ?
ਆਹੋ, ਆਪਾਂ ਆ ਜਾਵਾਂਗੇ, ਤੂੰ ਦੱਸ ਦੇ। ਏਦਾਂ ਨਹੀਂ ਹੁਣ ਮੰਨ ਲਓ ਵੀ ਜਦੋਂ ਤੂੰ ਕਹੂੰਗਾ ਆਪਾਂ ਆ ਜਾਵਾਂਗੇ।
ਠੀਕ ਆ।
ਬਈ ਭਾਜੀ ਕਿੱਦਾਂ? ਹੋਰ
ਕਿੱਦਾਂ ਹਾਲ ਚਾਲ ਭਾਈ? ਜੈ ਰਾਜ ਸਾਹਿਬ ਦੀ ਭਾਈ।
ਬਈ।
ਹਾਂਜੀ, ਹਾਂਜੀ।
ਅੱਛਾ ਤੇ
ਨਹੀਂ ਦੱਸੋ ਵੇ ਆ ਵੇ ਦਾ ਤੋਰ ਕਿਹੜੀ ਆ?
ਉਹ ਸਹੀ ਆ।
ਸਹੀ ਆ।
ਤੇ ਲੱਗਦਾ ਵੀ ਮੈਂ
ਆਹ ਦੇਖੋ ਉਧਰ ਜੋਰਡਨ ਸੰਧੂ ਐ, ਮਾਈ ਗੌਡ। ਨਹੀਂ, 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 ਮਾੜੇ ਨੇ, ਮਹਾਰਾਜ ਦੀ ਮਿਹਰ ਆ।
ਐਨਰਜੀ ਪੂਰੀ ਹੈ।
ਹਾਂ, ਹਾਂ, ਮਹਾਰਾਜ ਦੀ ਪੂਰੀ ਮਿਹਰ ਆ।
ਐਨਰਜੀ।
ਹੈਨਾ?
ਪਹਿਲੇ ਦਿਨ ਜਿੱਦਣ ਆਏ ਸੀ ਨਾ, ਉਦਣ ਏਦਾਂ ਮੰਨ ਲਓ ਬੱਸ ਹੀ ਸੀ, ਹੈਨਾ?
ਹਾਂਜੀ।
ਤੈਨੂੰ ਪਤਾ ਇੱਕ ਸਰਜਰੀ ਕਰਾਈ ਸੀ ਨਾ।
ਹਾਂ, ਐਕਚੁਅਲੀ ਤੁਸੀਂ ਹੈ ਨਾ।
ਭਰਾਵਾ, ਮੈਂ ਕਿਹਾ ਸਹੀ ਆ। ਉਦੋਂ ਬਾਅਦ ਜਿੱਦਾਂ ਤੂੰ ਇਹ ਹਿਸਾਬ ਲਾ ਲਾ ਵੀ ਉੱਥੋਂ ਕੁ ਲੰਘ ਗਏ ਨਾ ਉਹ ਚੀਜ਼।
ਚੱਲ ਆ ਹੁਣ ਇੱਥੇ ਬੁੜੀਆਂ ਆ ਗਈਆਂ।
ਬਾਅਦ ਚ ਤੈਨੂੰ ਦੱਸੂਗਾ।
ਹੈ ਜੋਰਡਨ, ਇਹਨੂੰ ਵੀ ਕਿਤੇ ਲੈ ਲੂ ਜਾਇਆ ਕਰੋ।
ਜੋਰਡਨ ਬਾਬਾ, ਜੋਰਡਨ ਨਾਲੇ ਹੀ ਹੁੰਦਾ।
ਜੋਰਡਨ ਨਾਲ ਹੀ ਆਇਆ ਤੁਰ ਕੇ, ਦੇਖ ਲੈ ਭਰਾ ਦੇ।
ਸਾਰਾ ਘੁਮਾਇਆ ਮੈਂ।
ਲੈ। ਹਾਂ। ਲੈ। ਲੈ ਬਈ, ਕਰੋ ਦਰਸ਼ਨ ਮਹਾਰਾਜ ਦੇ। ਜਿੰਨੇ ਵੀ ਸਾਡੇ ਭਰਾ ਪਰਦੇਸਾਂ ਦੇ ਵਿੱਚ ਵੱਸਦੇ ਆ, ਮਹਾਰਾਜ ਦੇ ਪਹੁੰਚ ਗਏ ਆਪਾਂ, ਕਰੋ ਦਰਸ਼ਨ। ਰਾਜਾ ਬਲੀ ਕਰ ਭਲੀ। ਲਓ ਜੀ, ਪਹਿਲਾਂ ਪਾਣੀ ਪੀ ਲਓ, ਹੈਨਾ?
ਉੱਥੇ ਗਏ ਬਾਬੇ ਚੰਦ ਦੇ, ਅਸੀਂ ਕਿ ਜਿੱਦਣ ਅਸੀਂ ਆਈ ਤਾਂ ਉੱਦਣ ਆਉਂਦੇ ਨਹੀਂ, ਅੱਜ ਗਏ ਉਹ।
ਅੱਛਾ, ਅੱਛਾ ਜੀ।
ਰਾਜੀ ਰਹਿ ਪੁੱਤ, ਬਹੁਤ ਤੇਰੀ ਚੜ੍ਹਾਈ ਆ ਮਹਾਰਾਜ।
ਚੜ੍ਹਾਈ ਆ।
ਚੜ੍ਹਦੀ ਕਲਾ ਰੱਖੇ ਤੇਰੀ। ਹੋਰ ਮੰਮੀ ਨਹੀਂ
ਲਓ ਜੀ, ਲਓ, ਚੱਕੋ। ਲੈ ਵੇ, ਛਬੀਲ ਲਾਈ ਆ ਭਰਾਵਾਂ ਨੇ। ਸਹੀ ਆ, ਸਾਰਾ ਕੰਮੇ ਆਪਾਂ ਪੂਰਾ ਕਰਤਾ। ਆਇਓ, ਆਇਓ ਭਾਈ। ਓਕੇ ਵੀਰੇ, ਓਕੇ ਭਾਈ।
ਲੈ ਬਈ, ਛੱਡ ਪਰਾਂ, ਮੇਰਾ ਜੀ ਨਹੀਂ ਲੱਗਣਾ ਸੁਰਗਾਂ ਵਿੱਚ, ਪੰਜਾਬ ਨਹੀਂ ਹੋਣਾ। ਇਹ ਪੰਜਾਬ ਉਹੀ ਗੱਲ ਆ ਨਾ, ਸੁਰਗਾਂ ਜਿਹਾ ਪੰਜਾਬ ਨਹੀਂ ਹੋਣਾ ਨਾ। ਸਹੀ ਹੈ। ਹੋਰ ਕਾਇਮ ਆ ਭਾਜੀ?
ਵਧੀਆ, ਵਧੀਆ।
ਸਹੀ ਹੈ, ਲਈ ਜਾਂਦੇ ਨਜ਼ਾਰੇ। ਚਲੋ ਵਧੀਆ ਵਧੀਆ। Thank you, thank you. Okay ਵੀਰੇ, ਕਿੱਦਾਂ ਕੰਮ?
ਹੋਰ ਵਧੀਆ, ਵਧੀਆ।
ਵਧੀਆ, ਚੱਕ ਦੋ ਕੰਮ ਨੂੰ। ਓਕੇ। ਹਾਏ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਾਏ। ਖੋਲੋ। ਉਹ ਪ੍ਰਸ਼ਾਦ ਆ ਹੱਥ 'ਚ। ਹੋਰ, ਹੋਰ, ਪੂਰਾ ਕਾਇਮ ਆ। ਲੈ ਬਈ, ਆ ਚੱਕੋ ਬਈ, ਆ ਫੜਿਓ।
Thanks bro.